ਅੰਮ੍ਰਿਤਸਰ ਲੋਕ ਸਭਾ ਇਲੈਕਸ਼ਨ ਲਈ ਪੂਰੀ ਹਰ ਇੱਕ ਪਾਰਟੀ ਦੀ ਪੂਰੀ ਪੂਰੀ ਤਿਆਰੀ ਹੈ। BJP ਆਪਣੇ ਲੈਵਲ ਤੇ ਪੂਰੀ ਤਿਆਰੀ ਕਰੀ ਬੈਠੀ ਹੈ। BJP ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਔਰ ਹਰਵਿੰਦਰ ਸਿੰਘ ਸੰਧੂ ਜੋ ਕਿ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਵੱਲੋਂ ਉਹਨਾਂ ਕੋਲ ਜਾਣਦੇ ਹਾਂ ਕਿ ਕੀ ਤਿਆਰੀਆਂ ਨੇ, ਕਿਸ ਤਰ੍ਹਾਂ BJP ਲੈ ਕੇ ਚੱਲ ਰਹੀ ਹੈ, ਕਿਸ ਤਰ੍ਹਾਂ ਸੰਗਠਿਤ ਕਰ ਰਹੀ ਹੈ ਪੂਰੇ ਜ਼ਿਲ੍ਹੇ ਨੂੰ ਕਿ ਹਰ ਬੂਥ ਤੇ, ਹਰ ਲੈਵਲ ਦੇ ਉੱਤੇ ਹਰ ਵੋਟਰ ਨੂੰ ਕਿਸ ਤਰ੍ਹਾਂ BJP ਦੇ ਹੱਕ ਦੇ ਵਿੱਚ ਵੋਟ ਪਾਉਣ ਲਈ ਉਹਨਾਂ ਨੂੰ ਪ੍ਰੇਰਿਤ ਕਰਨਾ ਹੈ, ਜਾਣਦੇ ਹਾਂ ਉਹਨਾਂ ਦੇ ਕੋਲੋਂ। ਸੰਧੂ ਸਾਹਿਬ, BJP ਦੀ ਵੀ ਪੂਰੀ ਤਿਆਰੀ ਹੈ, ਮੈਦਾਨ ਖੁੱਲ ਗਿਆ ਹੈ, ਮੈਦਾਨ ਚੱਲ ਰਿਹਾ, ਹਰ ਇੱਕ ਪਾਰਟੀ ਦਾ ਕੈਂਡੀਡੇਟ ਇਸ ਟਾਈਮ ਮੈਦਾਨ ਦੇ ਵਿੱਚ ਹੈ, ਹਰ ਤਰਫੋਂ ਆਪਣਾ ਜ਼ੋਰ ਲਗਾਇਆ ਜਾ ਰਿਹਾ। ਐਜ਼ ਏ BJP ਪ੍ਰਧਾਨ ਤੁਸੀਂ ਕੀ ਸਮਝਦੇ ਹੋ ਕਿ BJP ਦੀ ਕੀ ਤਿਆਰੀ ਹੈ, ਕਿਸ ਤਰ੍ਹਾਂ BJP ਲੈ ਕੇ ਚੱਲ ਰਹੀ ਹੈ ਇਲੈਕਸ਼ਨ ਨੂੰ?
ਦੇਖੋ, ਮੈਂ BJP ਦਾ ਅਧਿਅਕਸ਼ ਹੋਣ ਦੇ ਨਾਤੇ ਅੱਜ ਮੈਨੂੰ ਕੋਈ ਮੇਰਾ 1.5 ਸਾਲ ਦਾ ਕਾਰਜਕਾਲ ਹੋ ਗਿਆ ਔਰ ਅਸੀਂ 1.5 ਸਾਲ ਤੋਂ ਹੀ ਤਿਆਰੀ ਕਰ ਰਹੇ ਸੀ ਲੋਕ ਸਭਾ ਦੀ। ਅਸੀਂ ਆਪਣੇ ਮੰਡਲ ਦੀਆਂ ਪਹਿਲੋਂ ਆਪਣੇ ਜ਼ਿਲ੍ਹੇ ਦੀ ਟੀਮ ਗਠਿਤ ਕੀਤੀ, ਮੰਡਲ ਦੀ ਟੀਮ ਗਠਿਤ ਕੀਤੀ, ਫਿਰ ਉਹਦੇ ਸ਼ਕਤੀ ਕੇਂਦਰ ਬਣਾਏ, ਸ਼ਕਤੀ ਕੇਂਦਰ ਤੋਂ ਅਸੀਂ ਬੂਥ ਲੈਵਲ ਤੱਕ ਦੀਆਂ ਕਮੇਟੀਆਂ ਬਣਾਈਆਂ ਔਰ ਬੂਥ ਦੇ ਇੱਕ ਇੱਕ ਬੂਥ ਵਿੱਚ ਸਾਡੇ ਕੋਲ 11 11 ਮੈਂਬਰੀ ਟੀਮਾਂ ਇਸ ਵੇਲੇ ਸਾਡੇ ਕੋਲ ਹੈ। ਅਸੀਂ ਸਮਝਦੇ ਹਾਂ ਅਸੀਂ ਤਿਆਰ ਹਾਂ, ਅਸੀਂ right from the first day ਤਿਆਰ ਹਾਂ। ਅਸੀਂ ਤਾਂ ਕੈਂਡੀਡੇਟ ਸਾਡਾ ਕਮਲ ਦਾ ਫੁੱਲ ਦਾ ਨਿਸ਼ਾਨ ਹੁੰਦਾ ਹੈ, ਚਿੰਨ੍ਹ ਹੁੰਦਾ ਹੈ, ਅਸੀਂ ਉਹਦੇ ਵਾਸਤੇ ਤਿਆਰੀ ਕਰਦੇ ਹਾਂ। ਉਹਦੇ ਵਿੱਚ ਜਿਹੜਾ ਵੀ ਕੈਂਡੀਡੇਟ ਸਾਡੇ ਜਿਸ ਹਾਈ ਕਮਾਂਡ ਤੈਅ ਕਰਦੀ ਹੈ, ਉਹਨੂੰ ਅਸੀਂ ਫਿੱਟ ਕਰ ਦਿੰਦੇ ਹਾਂ ਅਤੇ ਅਸੀਂ ਆਪਣੀ ਲੜਾਈ ਸ਼ੁਰੂ ਕਰ ਦਿੰਦੇ ਹਾਂ। ਜਦੋਂ ਦੀ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਜੋ ਸਾਡੇ ਕੈਂਡੀਡੇਟ ਬਣੇ ਆ, ਔਰ ਮੈਂ ਸਮਝਦਾ ਸ਼ਹਿਰ ਦੇ ਵਿੱਚ ਇੱਕ ਨਵਾਂ ਉਤਸ਼ਾਹ ਆ ਗਿਆ, ਕਿਉਂਕਿ ਸਾਡੀਆਂ ਦੋ ਹੀ ਡਿਮਾਂਡਾਂ ਹੁੰਦੀਆਂ ਸੀ ਸਾਡੇ ਲੀਡਰ ਸਾਹਿਬਾਨ ਦੀਆਂ ਉਤੋਂ ਹਾਈ ਕਮਾਂਡ ਨੂੰ ਕਿ ਪਹਿਲੋਂ ਇੱਕ ਤੇ ਸਾਨੂੰ ਜਿਹੜਾ ਕੈਂਡੀਡੇਟ ਹੈ ਥੋੜ੍ਹਾ ਜਿਹਾ ਅਰਲੀ ਦਿੱਤਾ ਜਾਵੇ ਤਾਂ ਕਿ ਉਹਨੂੰ ਤਿਆਰੀ ਕੀਤੀ ਜਾਵੇ, ਇੱਕ ਲੋਕਲ ਦਿੱਤਾ ਜਾਵੇ। ਔਰ ਸਾਡੀਆਂ ਦੋਨੋਂ ਡਿਮਾਂਡਾਂ ਪੂਰੀਆਂ ਹੋਈਆਂ। ਇੱਕ ਤਾਂ ਸਾਨੂੰ ਕੈਂਡੀਡੇਟ ਥੋੜ੍ਹਾ ਜਿਹਾ ਪਹਿਲੋਂ ਸਾਨੂੰ ਟਾਈਮ ਮਿਲ ਗਿਆ ਔਰ ਦੂਸਰਾ ਲੋਕਲ ਕੈਂਡੀਡੇਟ ਹੈ, ਭਾਵੇਂ ਉਹ ਐਮਬੈਸਡਰ ਰਹੇ ਹੈ ਪਰ ਉਹ ਅੰਮ੍ਰਿਤਸਰ ਨੂੰ ਹੀ ਬਿਲੋਂਗ ਕਰਦੇ, ਉਹਨਾਂ ਦੀ ਇੱਥੇ ਹੀ ਕੋਠੀ ਹੈ ਗ੍ਰੀਨ ਐਵਨਿਊ ਵਿਖੇ ਔਰ ਉਹਨਾਂ ਦੀ ਮੁੱਢਲੀ ਪੜ੍ਹਾਈ ਵੀ ਅੰਮ੍ਰਿਤਸਰ ਤੋਂ ਹੀ ਹੈ ਔਰ ਉਹ ਅੰਮ੍ਰਿਤਸਰ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਆ, ਅੰਮ੍ਰਿਤਸਰ ਦੀਆਂ ਦੁੱਖ ਤਕਲੀਫਾਂ ਬਹੁਤ ਚੰਗੀ ਤਰ੍ਹਾਂ ਸਮਝਦੇ ਆ। ਔਰ ਉਹਨਾਂ ਨੇ ਜਿਸ ਤਰ੍ਹਾਂ ਸਾਡੇ ਅੰਮ੍ਰਿਤਸਰ ਦਾ ਨਾਮ ਰੌਸ਼ਨ ਕੀਤਾ, ਪਹਿਲੋਂ ਪੰਜਾਬ ਦਾ ਨਾਮ ਰੌਸ਼ਨ ਕੀਤਾ, ਹਿੰਦੁਸਤਾਨ ਦਾ ਨਾਮ ਰੌਸ਼ਨ ਕੀਤਾ, ਅਮਰੀਕਾ ਦੇ ਵਿੱਚ ਪੱਗ ਦਾ ਨਾਮ ਰੌਸ਼ਨ ਕੀਤਾ। ਮੈਂ ਸਮਝਦਾ ਕਿ ਇਹ ਬਹੁਤ ਵਧੀਆ ਕੈਂਡੀਡੇਟ ਸਾਨੂੰ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਨੇ ਦਿੱਤੇ ਆ। ਇਹ ਉਹ ਕੈਂਡੀਡੇਟ ਨੇ ਜਿਨ੍ਹਾਂ ਨੂੰ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ ਵੀ ਕਿਹਾ ਕਿ ਅਗਰ ਐਮਬੈਸਡਰ ਹੋਵੇ ਤਾਂ ਇਹੋ ਜਿਹਾ ਹੋਵੇ। ਅਤੇ ਸਾਨੂੰ ਹੁਣ ਐਰਕੀ ਅੰਮ੍ਰਿਤਸਰ ਨਿਵਾਸੀਆਂ ਨੂੰ ਬਹੁਤ ਵਧੀਆ ਮੌਕਾ ਮਿਲਿਆ। ਪਹਿਲੋਂ ਵੀ ਮਿਲਿਆ ਸੀਗਾ ਦੋ ਵਾਰ, ਉਦੋਂ ਅਸੀਂ ਸਮਝ ਨਹੀਂ ਪਾਏ, ਪਰ ਅਭੀ ਨਹੀਂ ਤੋ ਕਭੀ ਨਹੀਂ। ਹੁਣ ਜਿਹੜਾ ਮੌਕਾ ਮਿਲਿਆ ਉਹ ਸਾਨੂੰ ਸਾਰਿਆਂ ਨੂੰ ਉਹਦੇ 'ਤੇ ਸਾਨੂੰ ਗੌਰ ਕਰਨਾ ਚਾਹੀਦਾ ਔਰ ਦੇਖਣਾ ਚਾਹੀਦਾ ਕਿ ਇਹੋ ਜਿਹਾ ਕੈਂਡੀਡੇਟ ਹੀ ਹੈ ਜਿਹੜਾ ਸਾਨੂੰ ਅੰਮ੍ਰਿਤਸਰ ਦੀ ਇੱਕ ਨੁਹਾਰ ਬਦਲ ਸਕਦਾ।
ਸੰਧੂ ਸਾਹਿਬ, ਬਾਰ-ਬਾਰ ਤੁਸੀਂ ਤਾਂ ਕਹਿ ਰਹੇ ਹੋ ਕੈਂਡੀਡੇਟ ਲੋਕਲ ਹੈ, ਪਰ ਬਾਰ-ਬਾਰ ਵਿਪਕਸ਼ ਇਹ ਗੱਲ ਨੂੰ ਉਠਾਉਂਦਾ ਹੈ ਕਿ ਬਾਹਰੋਂ ਆਇਆ ਹੈ ਕੈਂਡੀਡੇਟ ਤੇ ਇੱਥੇ ਆ ਕੇ ਨਾ ਉਹਨੂੰ ਅੰਮ੍ਰਿਤਸਰ ਦਾ ਪਤਾ ਹੈ, ਨਾ ਅੰਮ੍ਰਿਤਸਰ ਵਾਸੀਆਂ ਦਾ ਪਤਾ, ਗਲੀ ਮੁਹੱਲਿਆਂ ਦਾ ਪਤਾ ਹੈ, ਉਹ ਆ ਕੇ ਹੁਣ ਸਾਡੇ ਉੱਤੇ ਰਾਜ ਕਰਨ ਦੀ ਤਿਆਰੀ ਕਰ ਰਿਹਾ ਹੈ।
ਦੇਖੋ, ਵਿਪਕਸ਼ ਕੋਲ ਉਹਨਾਂ ਦੇ ਵਾਸਤੇ ਕਹਿਣ ਵਾਸਤੇ ਹੋਰ ਕੁਝ ਬਚਦਾ ਨਹੀਂ। ਉਹ ਇੱਕ ਸਿਪਾਹੀ ਹੁੰਦਾ ਹੈ ਜਾਂ ਕੋਈ ਜਿਹੜਾ ਫੌਜ 'ਚ ਕੰਮ ਕਰਦਾ ਹੈ, ਜੇ ਅੱਜ ਉਹ ਅੰਮ੍ਰਿਤਸਰ ਦਾ ਹੈ ਤੇ ਉਹਨੂੰ ਨੌਕਰੀ ਕਿਤੇ ਲੇਹ ਲਦਾਖ ਦੇ ਵਿੱਚ ਕਰਨੀ ਮਿਲਦੀ ਹੈ ਜਾਂ ਕਿਤੇ ਹੋਰ ਕਿਸੇ ਸੂਬੇ 'ਚ ਨੌਕਰੀ ਕਰਦਾ ਹੈ, ਜਦੋਂ ਰਿਟਾਇਰ ਹੁੰਦਾ ਹੈ ਤਾਂ ਉਹ ਆਪਣੇ ਘਰ ਵਿੱਚ ਵਾਪਸੀ ਕਰਦਾ ਹੈ। ਔਰ ਉਹ ਜੇ ਅੰਮ੍ਰਿਤਸਰ ਦਾ, ਉਹਨੇ ਅੰਮ੍ਰਿਤਸਰ ਹੀ ਵਾਪਸੀ ਕੀਤੀ। ਉਹ ਇੰਡੀਅਨ ਫੋਰਨ ਸਰਵਿਸਿਜ਼ ਵਿੱਚ ਰਹੇ। ਉਹਨਾਂ ਦੇ ਦਾਦਾ ਜੀ ਇੱਥੋਂ ਦੇ ਸੀ। ਉਹਨਾਂ ਦੇ ਫਾਦਰ ਬਿਸ਼ਨ ਸਿੰਘ, ਸਰਦਾਰ ਬਿਸ਼ਨ ਸਿੰਘ ਸਮੁੰਦਰੀ ਜੀ, ਜੋ ਕਿ ਫਸਟ ਵਾਈਸ ਚਾਂਸਲਰ ਰਹੇ ਯੂਨੀਵਰਸਿਟੀ ਦੇ, ਉਹਨਾਂ ਦੇ ਮਾਤਾ ਜੀ ਨੇ ਇੱਥੇ ਸਰੂਪ ਰਾਣੀ ਗੌਰਮੈਂਟ ਕਾਲਜ ਪੜ੍ਹਾਇਆ ਔਰ ਉਹ ਆਪ ਉਹਨਾਂ ਦੀ ਮੁੱਢਲੀ ਜਿਹੜੀ ਸਿੱਖਿਆ ਆ ਇੱਥੋਂ ਸੇਂਟ ਫਰਾਂਸਿਸ ਸਕੂਲ ਤੋਂ ਸ਼ੁਰੂ ਹੋਈ। ਬਟ ਸਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਹੈ ਕਿ ਇੱਥੋਂ ਅੰਮ੍ਰਿਤਸਰ ਦਾ ਇੱਕ ਪੁੱਤਰ ਉੱਠ ਕੇ ਜਿਹਨੇ ਸਾਰੇ ਹਿੰਦੁਸਤਾਨ ਦਾ ਨਾਮ ਰੌਸ਼ਨ ਕੀਤਾ ਔਰ ਉਹ ਫਿਰ ਵਾਪਸ ਆਣ ਕੇ ਜੋ ਅੱਜ ਚਾਹੁੰਦੇ, ਉਹਨਾਂ ਵਾਸਤੇ ਬਹੁਤ ਸਾਰੀਆਂ ਆਪਸ਼ਨ ਸੀ ਜਿਹੜੇ, ਕਿਉਂਕਿ ਉਹ ਪ੍ਰਾਈਮ ਮਿਨਿਸਟਰ ਦੇ ਬਹੁਤ ਕਲੋਜ਼ ਨੇ, ਉਹਨਾਂ ਵਾਸਤੇ ਕਾਫੀ ਆਪਸ਼ਨ ਸੀ, ਉਹ ਦੁਬਾਰਾ ਐਕਸਟੈਂਸ਼ਨ ਵੀ ਲੈ ਸਕਦੇ ਸੀਗੇ, ਬਟ ਉਹਨਾਂ ਨੇ ਆਪਣੀ ਗੁਰੂ ਨਗਰੀ ਦੀ ਸੇਵਾ ਦਾ ਇੱਕ ਚੁਣਿਆ। ਸੋ ਮੈਂ ਸਮਝਦਾ ਇੱਕ ਬਹੁਤ ਵੱਡੀ ਗੱਲ ਹੈ। ਵਿਪਕਸ਼ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਜਾਂ ਤੇ ਉਹਨਾਂ ਕੋਈ ਮੁੱਦਾ ਹੋਰ ਲੱਭਣ ਤਾਂ ਕਿ ਇਹ ਮੁੱਦਾ ਐਰਕੀ ਉਹਨਾਂ ਦਾ ਚੱਲਣਾ ਨਹੀਂ।
ਸੰਧੂ ਸਾਹਿਬ, 2014 ਦੇ ਵਿੱਚ ਅਸੀਂ ਅਰੁਣ ਜੇਤਲੀ ਜੀ ਨੂੰ ਮੈਦਾਨ 'ਚ ਉਤਾਰਿਆ ਸੀਗਾ, ਅਸੀਂ ਉਹਨਾਂ ਨੂੰ ਵੋਟ ਨਹੀਂ ਪਾ ਸਕੇ। 2019 ਦੇ ਵਿੱਚ ਅਸੀਂ ਹਰਦੀਪ ਸਿੰਘ ਪੁਰੀ ਨੂੰ ਉਤਾਰਿਆ, ਉਹਨਾਂ ਨੂੰ ਅਸੀਂ ਵੋਟ ਨਹੀਂ ਪਾ ਸਕੇ, ਉਹ ਵੀ ਇੱਥੋਂ ਨਿਰਾਸ਼ ਗਏ, ਪਰ ਫਿਰ ਵੀ ਉਹ ਜਾ ਕੇ ਮੰਤਰੀ ਪਦ ਤੇ ਬੈਠੇ ਨੇ। ਇਸ ਵਾਰ ਜਿਸ ਤਰ੍ਹਾਂ ਤਰਨਜੀਤ ਸਿੰਘ ਸੰਧੂ ਅੰਬੈਸਡਰ ਰਹੇ ਨੇ ਜਿਹੜੇ, ਉਹਨਾਂ ਨੂੰ ਵੀ ਇਹੀ ਉਮੀਦ ਜਤਾਈ ਜਾ ਰਹੀ ਹੈ, ਜੋ ਸਿਆਸੀ ਹਲਕਿਆਂ 'ਚ, ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਚੱਲਦੀ ਹੈ ਕਿ ਉਹਨਾਂ ਨੂੰ ਵੀ ਮੰਤਰੀ ਬਣਾਇਆ ਜਾ ਸਕਦਾ ਹੈ। ਜੇ ਉਹ ਇੱਥੋਂ ਨਹੀਂ ਜਿੱਤਦੇ ਤੇ ਤੀਸਰੀ ਵਾਰੀ ਵੀ ਅਸੀਂ ਇਹੀ ਨਿਰਾਸ਼ ਨਾਲ ਹੱਥ 'ਚ ਕਰ ਲਵਾਂਗੇ ਕਿ ਅਸੀਂ ਉਹਨਾਂ ਨੂੰ ਮੰਤਰੀ ਨਹੀਂ ਬਣਾ ਸਕੇ ਜੇ ਅਸੀਂ ਨਹੀਂ ਜਿਤਾਉਂਦੇ?
ਦੇਖੋ, ਨਹੀਂ ਵਾਲਾ ਸ਼ਬਦ ਇਸ ਵਾਰੇ ਹੈ ਨਹੀਂ, ਕਿਉਂਕਿ ਪਹਿਲੀ ਵਾਰ ਜਦੋਂ ਜੇਤਲੀ ਜੀ ਆਏ ਸੀ, ਉਦੋਂ ਵੀ ਅਸੀਂ ਲੋਕਾਂ ਨੂੰ ਸਮਝਾਇਆ ਸੀਗਾ ਕਿ ਇਹ ਬਹੁਤ ਇੱਕ ਪਾਵਰਫੁਲ ਮੰਤਰੀ ਹੋਣਗੇ, ਜਿਨ੍ਹਾਂ ਨੂੰ ਜੇ ਆਪਾਂ ਇਹਨਾਂ ਨੂੰ ਜਿਤਾ ਕੇ ਭੇਜੀਏ ਤੇ ਅੰਮ੍ਰਿਤਸਰ ਦੀ ਨੁਹਾਰ ਬਦਲ ਸਕਦੀ ਹੈ। ਦੂਜੀ ਵਾਰ ਹਰਦੀਪ ਸਿੰਘ ਪੁਰੀ ਜੀ, ਸਾਡੇ ਮਾਨਨੀਯ ਹੋਮ ਮਿਨਿਸਟਰ ਸਾਹਿਬ ਨੇ ਕਿਹਾ ਕਿ ਆਉਣ ਵਾਲੇ ਅਰਬਨ ਡਿਵੈਲਪਮੈਂਟ ਮਿਨਿਸਟਰ ਹੈ। ਅਸੀਂ ਉਦੋਂ ਵੀ ਨਹੀਂ ਸਮਝੇ, ਪਰ ਹੁਣ ਸਾਨੂੰ ਸਮਝ ਲੈਣਾ ਚਾਹੀਦਾ। ਪਰ ਹੁਣ ਮੈਨੂੰ ਲੱਗਦਾ ਸਮਝਣਾ ਕਿ ਹੁਣ ਲੋਕ ਸਮਝ ਗਏ ਆ। ਜਿੱਥੋਂ ਵੀ ਤੁਸੀਂ ਜਾਓ, ਲੋਕੀ ਕਹਿੰਦੇ ਆ ਇਸ ਵਾਰ ਅਸੀਂ ਗਲਤੀ ਨਹੀਂ ਕਰਨੀ। ਇਸ ਵਾਰ ਦੇਖੋ, ਇਹ ਵੀ ਆਉਣ ਵਾਲੇ ਸਾਡੇ ਮਿਨਿਸਟਰ ਨੇ, ਕਿਉਂਕਿ ਇੰਨੇ ਸੂਝਵਾਨ, ਇੰਟੈਲੈਕਚੁਅਲ ਔਰ ਇੰਨੇ ਦੇਸ਼ਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ। ਸਾਡੇ ਦੇਸ਼ ਨੂੰ ਜੇ ਪ੍ਰਧਾਨ ਮੰਤਰੀ ਜੀ ਦੇ ਇੱਕ ਦੂਤ ਬਣ ਕੇ ਇਹਨਾਂ ਨੇ ਸਾਡੇ ਦੇਸ਼ ਦਾ ਨਾਂ ਚਮਕਾਇਆ, ਸਾਡੇ ਪਾਸਪੋਰਟ ਦੀ ਵੈਲਿਊ ਵਧਾਈ, ਤੇ ਇਹਨਾਂ ਦਾ ਇੰਟੈਲੈਕਟ ਲੈਵਲ ਜ਼ਰੂਰ ਸਾਡੇ, ਮੈਂ ਸਮਝਦਾ ਪ੍ਰਧਾਨ ਮੰਤਰੀ ਯੂਜ਼ ਕਰਨਗੇ। ਪਰ ਆਪਾਂ ਸਾਰੇ ਜਿਹੜੇ ਅੰਮ੍ਰਿਤਸਰ ਨਿਵਾਸੀ ਆ, ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਇੰਨੀ ਵੱਡੇ ਲੈਵਲ 'ਤੇ ਜੋ ਸਾਨੂੰ ਇਸ ਕੈਂਡੀਡੇਟ ਨੂੰ ਭੇਜਣਾ ਚਾਹੀਦਾ, ਕਿਆ ਅਸੀਂ ਇੰਝ ਕਰਕੇ ਸਿਰ ਝੁਕਾ ਕੇ ਜਾਵਾਂਗੇ ਜਾਂ ਛਾਤੀ ਚੌੜੀ ਕਰਕੇ ਜਾਵਾਂਗੇ ਵੀ ਯੈਸ, ਆਪਾਂ ਇਹ ਕੈਂਡੀਡੇਟ ਜਿਤਾਇਆ ਅਤੇ ਆਪਾਂ ਇਹਨੂੰ ਮਿਨਿਸਟਰ ਬਣਾਇਆ। ਇਹ ਸ਼੍ਰੇਅ ਹੋਰ ਕਿਸੇ ਨੂੰ ਨਹੀਂ ਜਾਣਾ ਚਾਹੀਦਾ, ਇਹ ਸ਼੍ਰੇਅ ਸਾਨੂੰ ਅੰਮ੍ਰਿਤਸਰ ਨਿਵਾਸੀਆਂ ਨੂੰ ਜਾਣਾ ਚਾਹੀਦਾ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਇੱਕ ਲਾਸਟ ਸਵਾਲ ਹੈ ਜੀ ਕਿ BJP ਇਸ ਵੇਲੇ ਚੋਣ ਪ੍ਰਚਾਰ 'ਚ ਤਾਂ ਜ਼ਰੂਰ ਲੱਗੀ ਹੋਈ ਹੈ, ਦਿਨ ਰਾਤ ਇੱਕ ਕਰ ਰਹੀ ਹੈ, ਪਰ ਕਿਤੇ ਨਾ ਕਿਤੇ BJP ਦਾ ਵਿਰੋਧ ਹੁੰਦਾ ਹੈ। ਜੇ ਅਸੀਂ ਗੱਲ ਰਿਮੋਟ ਏਰੀਆ ਦੀ ਕਰੀਏ ਤਾਂ ਪਿੰਡਾਂ ਦੇ ਥਾਵਾਂ ਦੇ ਵਿੱਚ ਕਿਸਾਨ ਵਿਰੋਧ ਕਰਦੇ ਨੇ। ਕੀ ਵਿਰੋਧ ਕਰਨ ਵਾਲੇ ਕਿਸਾਨ ਨੇ? ਕਿਆ ਇੱਕ ਪਿੰਡ 'ਚ ਜਾ ਕੇ ਉਹ ਚਾਰ ਬੰਦੇ ਕਿਸਾਨ ਨੇ ਜਿਹੜੇ ਕਿ ਵਿਰੋਧ ਕਰਦੇ ਪਏ ਨੇ?
ਦੇਖੋ, ਜਿਹੜੇ ਵੀ ਵਿਰੋਧ ਕਰ ਰਹੇ ਉਹ ਵੀ ਸਾਡੇ ਭਰਾ ਹੀ ਨੇ। ਉਹਨਾਂ ਨੂੰ ਆਪਾਂ ਨੂੰ ਸਮਝਾਉਣਾ ਪਏਗਾ ਜਾਂ ਉਹਨਾਂ ਨਾਲ ਗੱਲਬਾਤ ਕਰਨੀ ਪਏਗੀ ਕਿ ਇਹ ਹੁਣ ਮੁੱਦਾ ਇੱਕ ਪਿੰਡ ਦਾ ਨਹੀਂ, ਇੱਕ ਸੂਬੇ ਦਾ ਨਹੀਂ, ਇਹ ਸਾਰੇ ਭਾਰਤ ਦਾ ਮੁੱਦਾ ਹੈ। ਔਰ ਅਸੀਂ ਇੱਥੋਂ ਜੇ ਇਸ ਲੈਵਲ ਦੇ ਬੰਦੇ ਨੂੰ ਜਿਤਾ ਕੇ ਅਸੀਂ ਭੇਜਾਂਗੇ, ਸਾਡੀ ਆਵਾਜ਼ ਉੱਥੋਂ ਤੱਕ ਪਹੁੰਚਾਉਣੀ ਬਹੁਤ ਸੌਖੀ ਹੋ ਜਾਏਗੀ, ਕਿਉਂਕਿ ਸਾਨੂੰ ਇੱਕ ਪੁਲ ਚਾਹੀਦਾ ਹੈ ਜੋ ਸਾਡੇ ਸਿੱਧਾ ਸਾਡੀ ਆਵਾਜ਼ ਪ੍ਰਧਾਨ ਮੰਤਰੀ ਜੀ ਤੱਕ ਪਹੁੰਚਾਉਣੀ ਚਾਹੀਦੀ ਹੈ। ਜੇ ਉਹਨਾਂ ਦੀਆਂ ਕੋਈ ਡਿਮਾਂਡਸ ਨੇ ਜਾਂ ਉਹ ਸਮਝਦੇ ਆ ਕੋਈ ਰੋਸ਼ ਹੈ, ਤੇ ਸਾਨੂੰ ਬਹਿ ਕੇ ਆਪਾਂ ਇਸ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਪਾਰਟੀ ਨਾਲ ਗੱਲ ਕਰਨੀ ਚਾਹੀਦੀ ਹੈ। ਔਰ ਜੇ ਇਹ ਜਿੱਤ ਜਾਂਦੇ ਹੈ ਸਰਦਾਰ ਤਰਨਜੀਤ ਸਿੰਘ ਸੰਧੂ, ਇਹ ਸਮਝਣ ਵਾਲੀ ਗੱਲ ਹੈ ਕਿ ਪ੍ਰਧਾਨ ਮੰਤਰੀ ਜੀ ਅਤੇ ਉਹਨਾਂ ਦੇ ਵਿੱਚ ਇੱਕ ਟੈਲੀਫੋਨ ਦੀ ਦੂਰੀ ਹੈ, ਟੈਲੀਫੋਨ ਕਰਕੇ ਉਹ ਸਾਰੀਆਂ ਸਮੱਸਿਆਵਾਂ ਦੂਰ ਕਰ ਸਕਦੇ ਹੈ। ਇੱਕ ਚੰਗਾ ਰਿਪਰੈਜ਼ੈਂਟੇਟਿਵ ਜਿਹੜਾ ਸਾਨੂੰ ਅੰਮ੍ਰਿਤਸਰ ਨਿਵਾਸੀਆਂ ਨੂੰ ਨਹੀਂ, ਪੰਜਾਬ ਨੂੰ ਮਿਲ ਜਾਏਗਾ, ਜਿਹੜੀ ਸਿੱਧੀ ਜਿਹਦੀ ਗੱਲ ਪ੍ਰਧਾਨ ਮੰਤਰੀ ਜੀ ਨਾਲ ਹੈ।
ਸ਼ੁਕਰੀਆ ਸ਼ੁਕਰੀਆ ਸਰ ਹਰਵਿੰਦਰ ਸੰਧੂ ਜੀ। ਹਰਵਿੰਦਰ ਸਿੰਘ ਸੰਧੂ BJP ਦੇ ਜ਼ਿਲ੍ਹਾ ਪ੍ਰਧਾਨ ਨੇ, ਜਿਨ੍ਹਾਂ ਵੱਲੋਂ ਦੱਸਿਆ ਗਿਆ ਹੈ ਕਿ BJP ਦੀ ਪੂਰੀ ਤਿਆਰੀ ਹੈ ਔਰ ਜਿਹੜੇ ਕੈਂਡੀਡੇਟ ਨੇ ਤਰਨਜੀਤ ਸਿੰਘ ਸੰਧੂ, ਉਹ ਇੱਕ ਇੰਟੈਲੈਕਚੁਅਲ ਨੇ ਔਰ ਉਹਨਾਂ ਨਾਲ ਇਲੈਕਸ਼ਨ ਤੋਂ ਬਾਅਦ ਉਹਨਾਂ ਨੂੰ ਮੰਤਰੀ ਪਦ ਤੇ ਨਵਾਜਿਆ ਜਾਣਾ ਇਹ ਇੱਕ ਆਮ ਗੱਲ ਹੈ ਕਿ ਉਹਨਾਂ ਨੂੰ ਨਵਾਜਿਆ ਜਾਏਗਾ। ਸੋ ਸਾਨੂੰ ਸਾਰੇ ਮਸਲੇ ਸਮਝਣੇ ਚਾਹੀਦੇ। ਕਿਸਾਨਾਂ ਵਾਸਤੇ ਗੱਲ ਜ਼ਰੂਰ ਹੈ ਕਿ ਉਹਨਾਂ ਨੂੰ ਮਿਲ ਬੈਠ ਕੇ ਹਰ ਮਸਲੇ ਦੇ ਉੱਤੇ ਹੱਲ ਕਰਨਾ ਚਾਹੀਦਾ ਹੈ ਔਰ ਤਰਨਜੀਤ ਸਿੰਘ ਸੰਧੂ ਇੱਕ ਪੁਲ ਦਾ ਕੰਮ ਕਰਨਗੇ ਪ੍ਰਧਾਨ ਮੰਤਰੀ ਔਰ ਸ਼ਹਿਰ ਵਾਸੀਆਂ ਲਈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।